ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਨੂੰ ਬੇਨਤੀ ਕਰਾਂਗੇ, ਲਾਈਕ ਸ਼ੇਅਰ ਕਰਨੀ ਜਾਂ ਨਾ ਕਰਨੀ ਤੁਹਾਡੀ ਮਰਜ਼ੀ ਆ, ਪਰ ਵੀਡੀਓ ਪੂਰੀ ਸੁਣ ਲਿਆ ਕਰੋ ਯਾਰ। ਪੂਰੀ ਸੁਣ ਕੇ ਜੇ ਚੰਗੀ ਲੱਗੇ ਤੇ ਲਾਈਕ ਸ਼ੇਅਰ ਕਰ ਦਿਆ ਕਰੋ, ਨਹੀਂ ਤਾਂ ਤੁਹਾਡੀ ਆਪਣੀ ਮਰਜ਼ੀ ਹੈ। ਗੱਲ ਕਰਦੇ ਦੋਸਤੋ, ਇਨਸਾਨ ਅੱਜ ਕੱਲ੍ਹ ਬਹੁਤ ਹੇਰਾ ਫੇਰੀ ਤੇ ਲੱਗਿਆ ਹੋਇਆ, ਹੇਰਾ ਫੇਰੀ ਤੋਂ ਸਿਵਾ ਹੋਰ ਕੁਛ ਸੋਚਦਾ ਹੀ ਕੁਛ ਨਹੀਂ ਗਾ। ਜੇ ਇਸ ਇਨਸਾਨ ਨੂੰ ਇਹ ਨਹੀਂ ਪਤਾ ਲੱਗਦਾ ਵੀ ਜੇ ਤੂੰ ਹੇਰਾ ਫੇਰੀ ਕਰਦਾ, ਹੇਰਾ ਫੇਰੀ ਕਰਕੇ ਜੋ ਧਨ ਕਮਾਉਣਾ, ਕੋਈ ਵੀ ਆਪਦਾ ਕਰਦਾ, ਤੂੰ ਆਪਣੇ ਹਿਸਾਬ ਨਾਲ ਠੱਗੀ ਠੋਰਾ ਕਰਕੇ ਤੂੰ ਧਨ ਕਮਾਉਣਾ, ਤੇ ਇਨਸਾਨ ਨੂੰ, ਸਾਹਮਣੇ ਵਾਲੇ ਨੂੰ ਤਾਂ ਚੱਲ ਨਹੀਂ ਪਤਾ ਲੱਗਦਾ, ਪਰ ਉਸ ਪਰਮਾਤਮਾ ਨੂੰ ਤੂੰ ਕੀ ਜਵਾਬ ਦੇਵੇਂਗਾ? ਜਦੋਂ ਹਿਸਾਬ ਕਿਤਾਬ ਦੇਣਾ ਪਿਆ, ਉਦੋਂ ਤਾਂ ਫਿਰ ਭੁਗਤਣਾ ਤਾਂ ਤੈਨੂੰ ਹੀ ਪੈਣਾ ਨਾ। ਤੂੰ ਜੋ ਮਰਜ਼ੀ ਕਰੀ ਜਾਂਦਾ, ਕਰੀ ਜਾ, ਤੇ ਪਰ ਜਦੋਂ ਆਖਰੀ ਸਮਾਂ ਆਇਆ, ਫੇਰ ਜਦੋਂ ਮੰਜੇ ਤੇ ਪਿਆ ਲਮਕੇਗਾ, ਟੱਟੀ ਪਿਸ਼ਾਬ ਵਿੱਚੇ ਨਿਕਲਿਆ, ਤੇ ਫੇਰ ਨਾ ਕਹੀਂ ਵੀ ਮੈਂ ਤਾਂ ਕੀਤਾ ਹੀ ਕੁਛ ਨਹੀਂ। ਫੇਰ ਉਹ ਸਮਾਂ ਤੈਨੂੰ ਯਾਦ ਆਊਗਾ ਵੀ ਮੈਂ ਜਿਨ੍ਹਾਂ ਵਾਸਤੇ ਕੀਤਾ ਸੀਗਾ ਤੇ ਉਹ ਅੱਜ ਮੇਰੀ ਬਾਂਹ ਨਹੀਂ ਫੜਦੇ। ਤੇ ਇਸ ਕਰਕੇ ਹੇ ਇਨਸਾਨ, ਜੇ ਤੂੰ ਚੰਗਾ ਰਹਿਣਾ ਤੇ ਪ੍ਰਮਾਤਮਾ ਦੇ ਕਹੇ ਅਨੁਸਾਰ ਚੱਲ। ਜਿਹੜਾ ਠੱਗੀ ਠੋਰਾ ਕਰਦਾ ਲੋਕਾਂ ਦੇ ਨਾਲ, ਉਹ ਨਾ ਕਰ। ਭ੍ਰਿਸ਼ਟਾਚਾਰੀ ਕਰਕੇ ਪੈਸਾ ਕਮਾਉਣਾ ਤੇ ਇਹ ਤੇਰੇ ਕਿਸੇ ਕੰਮ ਨਹੀਂ ਆਉਣਾ, ਨਾ ਤੇਰੇ ਨਾਲ ਜਾਣਾ ਤੇ ਨਾ ਤੈਨੂੰ ਕਿਸੇ ਨੇ ਛਡਾਉਣਾ। ਜਦੋਂ ਭੁਗਤਣੀ ਪਈ, ਫੇਰ ਨਾ ਕਹੀਂ ਵੀ ਮੈਂ ਤਾਂ ਕਦੇ ਕੀਤਾ ਹੀ ਕੁਛ ਨਹੀਂ, ਮੇਰੀ ਤਾਂ ਗਲਤੀ ਕੋਈ ਨਹੀਂ। ਜਦੋਂ ਟੱਟੀ ਪਿਸ਼ਾਬ ਵਿੱਚੇ ਨਿਕਲਣ ਲੱਗ ਗਿਆ ਤੇ ਘਰ ਦੇ ਵੀ ਤੇਰੇ ਤੋਂ ਮੂੰਹ ਮੋੜ ਗਏ, ਤੇ ਫੇਰ ਨਾ ਕਹੀਂ ਵੀ ਮੈਂ ਤਾਂ ਕੀਤਾ ਹੀ ਕੁਛ ਨਹੀਂ। ਪਤਾ ਸਭ ਕੁਛ ਲੱਗਦਾ, ਆਮ ਜਨਤਾ ਨੂੰ ਵੀ ਪਤਾ ਲੱਗ ਜਾਂਦਾ। ਤੇ ਚੱਲ ਕੋਈ ਨਹੀਂ ਕਹਿੰਦਾ, ਉਹ ਅਗਲੇ ਦੀ ਮਰਜ਼ੀ ਹੈ। ਕਈ ਬੋਲਦੇ ਨਹੀਂ ਹੁੰਦੇ, ਪਤਾ ਸਾਰਿਆਂ ਨੂੰ ਹੀ ਹੁੰਦਾ। ਜਿਹੜੇ ਆਪਦੇ ਭੈਣ ਭਰਾਵਾਂ ਨੂੰ ਤੂੰ ਠੱਗੀ ਠੋਰਾ ਕਰਕੇ ਖਵਾਉਣਾ, ਉਹ ਸਭ ਤੇਰੇ ਇੱਥੇ ਹੀ ਰਹਿ ਜਾਣੇ ਆ। ਕਿਸੇ ਨੇ ਤੇਰਾ ਪਿੱਛਾ ਨਹੀਂ ਛਡਾਉਣਾ। ਜਦੋਂ ਤੈਨੂੰ ਭੁਗਤਣਾ ਪਿਆ, ਕੋਈ ਬਿਮਾਰੀ ਇਹੋ ਜਿਹੀ ਲੱਗ ਗਈ, ਤੇ ਫੇਰ ਤੂੰ ਚੀਕਾਂ ਮਾਰੇਗਾ। ਤੇ ਇਸ ਤੋਂ ਚੰਗਾ ਹੈ ਤੇ ਤੂੰ ਠੱਗੀ ਠੋਰਾ ਜਿਹੜਾ ਕਰਦਾ ਲੋਕਾਂ ਦੇ ਨਾਲ, ਹੇਰਾ ਫੇਰੀ ਕਰਕੇ ਕਮਾਉਣਾ, ਤੇ ਉਹ ਤੋਂ ਗੁਰੇਜ਼ ਕਰ, ਤੇ ਤੇਰਾ ਦਰਗਾਹ ਦੇ ਵਿੱਚ ਛੁਟਕਾਰਾ ਹੋ ਜਾਊਗਾ। ਨਹੀਂ ਤਾਂ ਫਿਰ ਜੋ ਤੂੰ ਕਰਦਾ ਉਹ ਤਾਂ ਤੈਨੂੰ ਭੁਗਤਣੀ ਪੈਣੀ, ਤੇ ਹੋ ਸਕਦਾ ਇੱਥੇ ਵੀ ਭੁਗਤੇ, ਹੋ ਸਕਦਾ ਤੇਰੇ ਬੱਚੇ ਵੀ ਭੁਗਤਣ, ਇਹ ਕੋਈ ਪਤਾ ਨਹੀਂ। ਕੋਈ ਬਾਸਿਸ ਇਹੋ ਜਿਹੀ ਲੱਗ ਜਾਂਦੀ ਬੰਦੇ ਨੂੰ। ਹੁਣ ਕਈ ਲੋਕ ਪੈਸਾ ਲਏ ਬਿਨਾਂ ਕੰਮ ਨਹੀਂ ਕਰਦੇ ਕਿਤੇ ਵੀ, ਕੋਈ ਵੀ ਕੰਮ ਨਹੀਂ ਕਰਦੇ। ਸੇਵਾ ਤਾਂ ਕੀ ਕਰਨੀ, ਸੇਵਾ ਭਾਵਨਾ ਦਾ ਮਤਲਬ ਜਜ਼ਬਾ ਹੀ ਨਹੀਂ ਹੁੰਦਾ ਉਹਨਾਂ ਦੇ ਅੰਦਰ। ਤੇ ਫਿਰ ਰੱਬ ਨੂੰ ਤਾਂ ਸਭ ਕੁਝ ਪਤਾ ਲੱਗਦਾ ਹੀ ਆ, ਜੋ ਜੋ ਤੂੰ ਕਰਦਾ ਸਭ ਭੁਗਤਣੇ ਪੈਣੇ ਆ, ਤੇ ਭੁਗਤਣਾ ਤੈਨੂੰ ਹੀ ਪੈਣਾ, ਹੋਰ ਕਿਸੇ ਨੂੰ ਨਹੀਂ ਭੁਗਤਣਾ। ਧੰਨਵਾਦ।